ਜਿਸ ਤਰੀਕੇ ਦੇ ਨਾਲ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਰੇਪ ਹੁੰਦਾ ਹੈ ਹਨਾ, ਉਹਦੇ ਬੜੀ ਤਸ਼ੱਦਦ ਦੇ ਨਾਲ ਉਹਦਾ ਜਿਹੜਾ ਕਤਲ ਕੀਤਾ ਜਾਂਦਾ, ਜਦੋਂ ਉਹ ਖਬਰ ਸਾਹਮਣੇ ਆਈ ਸੀ ਤਾਂ ਕੀ ਆਇਆ ਸੀ ਦਿਲ ਵਿੱਚ?
ਬੰਦੇ ਨੂੰ ਫੜਨਾ ਨਹੀਂ ਚਾਹੀਦਾ ਸੀ, ਉਸ ਨੂੰ ਉੱਥੇ ਹੀ ਵੱਢ ਦੇਣਾ ਚਾਹੀਦਾ ਸੀਗਾ। ਇਹੋ ਜਿਹੇ ਬੰਦੇ ਦਾ ਤਾਂ ਜ਼ਿੰਦਗੀ ਜੀਣੀ ਬਿਲਕੁਲ ਬੇਕਾਰ ਹੈ। ਸਾਡੇ ਪੰਜਾਬੀਆਂ ਨੂੰ ਇਹ ਸੋਚਣਾ ਚਾਹੀਦਾ, ਜੇ ਸਰਕਾਰ ਨੂੰ ਵੀ ਇਹ ਰੂਲ ਬਣਾਉਣਾ ਚਾਹੀਦਾ, ਜੇ ਕੋਈ ਇਹੋ ਜਿਹਾ ਗਾਂ ਵਾਸਤੇ ਕੋਈ ਕੰਮ ਕਰਦਾ ਤਾਂ ਉਹਨੂੰ ਐਨ ਦਾ ਸਪੋਰਟ ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਸਾਡੇ ਲੀਡਰ ਜਿੰਨੇ ਸਾਡੇ ਲੀਡਰ ਜਿੰਨੇ ਵੀ ਆ ਨਾ, ਇਹ ਸਾਰੇ ਵੋਟਾਂ ਲੈਣ ਦੇ ਮਾਰੇ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਬਣਾ ਬਣਾ ਕੇ ਛੱਡੀ ਜਾਂਦੇ ਜੀ, ਬਾਜੀ ਆਈ ਜਾਓ ਜੀ, ਉਰੇ ਪੰਜਾਬ ਵਿਹਲਾ, ਜਿੰਨਾ ਮਰਜ਼ੀ ਕੰਮ ਕਰੇ। ਆ ਕੱਲ ਸਾਡੇ ਸੀਐਮ ਸਾਹਿਬ ਦੀ ਨਿਊਜ਼ ਆਈ ਹੈ, ਸੀਐਮ ਸਾਹਿਬ ਕਹਿੰਦੇ ਅਸੀਂ ਕੱਢ ਨਹੀਂ ਸਕਦੇ। ਅਸੀਂ ਤੁਹਾਨੂੰ ਕੱਢਣ ਨੂੰ ਥੋੜੀ ਕਹਿ ਰਹੇ ਹਾਂ, ਅਸੀਂ ਤਾਂ ਇਹ ਕਹਿ ਰਹੇ ਹਾਂ ਕਾਨੂੰਨ ਬਣਾਓ, ਮੇਨ ਕਾਨੂੰਨ ਬਣਾਓ ਕਿ ਇਹ ਜੋ ਵੀ ਉਰੇ ਆਂਦਾ ਪੰਜਾਬੀ ਕੰਮ ਕਰੇ, ਆਪਣਾ ਘਰ ਜਾਵੇ। ਕੋਈ ਵੀ ਪੰਜਾਬ ਕੋਈ ਵੀ ਆਂਦਾ ਬਾਹਰੋਂ ਅ, ਪਰਦੇਸੀ ਬੰਦਾ, ਕੰਮ ਕਰੋ, ਆਪਣੇ ਘਰ ਜਾਓ, ਸਾਨੂੰ ਕੋਈ ਮਤਲਬ ਨਹੀਂ ਹੈਗਾ। ਮੇਨ ਇਸ਼ੂ ਇਹੀ ਹੈ ਕਿ ਇਹਨਾਂ ਨੂੰ ਆਈਡੀ ਪ੍ਰੂਫ ਜਿਹੜੇ ਵੀ ਹੈ ਉਹ ਉਰੇ ਨਹੀਂ ਬਣਨੇ ਚਾਹੀਦੇ ਹੈਗੇ, ਉਰੇ ਜ਼ਮੀਨ ਨਹੀਂ ਦੇਣੀ ਚਾਹੀਦੀ, ਉਰੇ ਨੌਕਰੀਆਂ ਨਹੀਂ ਮਿਲਣੀ ਚਾਹੀਦੀਆਂ। ਜਿਹੜੇ ਨੌ- ਇਹਨਾਂ ਨੂੰ ਦਿਹਾੜੀਆਂ ਤੇ ਵੀ ਰੱਖਦੇ, ਉਹ ਕਹਿੰਦੇ ਘੱਟ ਦਿਹਾੜੀ ਲੈਂਦੇ ਆ, ਸਾਡੇ ਪੰਜਾਬੀ ਜ਼ਿਆਦਾ ਦਿਹਾੜੀ ਲੈਂਦੇ ਆ। ਪੰਜਾਬੀ ਦਿਹਾੜੀ ਲੈਂਦੇ, ਉਹਨਾਂ ਦਾ ਸਾਰਾ ਖਰਚਾ ਵੀ ਕਰਨਾ, ਇਹਨਾਂ ਨੇ ਕੀ ਖਰਚਾ ਕਰਨਾ? ਕਿਸੇ ਝੁੰਗੀ 'ਚ ਜਾ ਕੇ ਬਹਿ ਜਾਣਾ, ਉੱਥੇ ਹੀ ਪੈ ਜਾਣਾ, ਉੱਥੇ ਹੀ ਸੋ ਜਾਣਾ। ਪੰਜਾਬੀ ਥੋੜਾ ਜਿਹਾ ਸੋਚਦੇ ਕਿ ਹਾਂ ਯਾਰ ਅਸੀਂ ਥੋੜਾ ਜਿਹਾ ਉੱਪਰ ਉੱਠੀਏ, ਪਰ ਸਾਡੇ ਲੀਡਰ ਸਾਹਿਬਾਨ ਉੱਠਣ ਨਹੀਂ ਦਿੰਦੇ ਹੈਗੇ।
ਹੁਣ ਸਾਡੇ ਹੁਣ ਸਾਡੇ ਅਸੀਂ ਪ੍ਰੂਫ ਸਾਡੇ ਪੱਕੇ ਇੱਥੇ ਰਹਿਣ ਨੂੰ ਬਸਿੰਦੇ ਅਸੀਂ, ਸਾਨੂੰ ਹਰ ਚੀਜ਼ ਦਾ ਡਰ ਹੁੰਦਾ ਵੀ ਹਾਂ ਅਸੀਂ ਇੱਥੇ ਜੋ ਕੋਈ ਗਲਤ ਕੰਮ ਕਰਾਂਗੇ ਸਾਨੂੰ ਡਰ ਹੈ। ਸਾਡੇ ਆਟੋ ਨੰਬਰ ਆ, ਪੱਕੇ ਨੰਬਰ ਲੱਗੇ ਵੇ, ਇਹਨਾਂ ਦੇ ਕੋਈ ਨੰਬਰ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ, ਨਾ ਕੋਈ ਕਾਗਜ਼ ਆ, ਨਾ ਕੋਈ ਨਸ਼ੇ ਕਰਕੇ ਗੱਡੀਆਂ ਚਲਾਉਂਦੇ ਆ, ਮਾਰਦੇ ਇਹ ਆ, ਬਦਨਾਮ ਅਸੀਂ ਹੁੰਦੇ ਆ।
ਕਈ ਥਾਵੇਂ ਪੰਜਾਬੀਆਂ ਨੂੰ ਕੰਮ ਨਹੀਂ ਕਰਨ ਦਿੰਦੇ, ਗਲ ਤੱਕ ਪੈਂਦੇ ਨੇ। ਇੱਥੇ ਉਦਾਂ ਹੁੰਦਾ ਗਲ ਪੈਂਦੇ ਨੇ।
ਪੈਂਦੇ ਆ ਜੀ। ਇੱਕ ਨੂੰ ਤੁਸੀਂ ਇੱਕ ਨੂੰ ਕਹਿ ਦੋ ਜੀ ਸਾਡੇ ਪੰਜਾਬੀ ਹਜੇ ਇਕੱਠੇ ਨਹੀਂ ਹੋਣਗੇ, ਇਹ ਪੰਦਰਾਂ ਵੀਹ ਇਕੱਠੇ ਹੋ ਜਾਣਗੇ ਜਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਜਿਸ ਤਰ੍ਹਾਂ ਦੇ ਪੰਜਾਬ ਦੀ ਸਥਿਤੀ ਬਣੀ ਹੋਈ ਹੈ, ਕਿਉਂਕਿ ਇੱਕ ਪੰਜ ਸਾਲਾ ਬੱਚੇ ਦਾ ਰੇਪ ਹੁੰਦਾ, ਉਸ ਤੋਂ ਬਾਅਦ ਜਿਹੜਾ ਪੰਜਾਬ ਦਾ ਮਾਹੌਲ ਲਗਾਤਾਰ ਖਰਾਬ ਦਿਖਾਈ ਦੇ ਰਿਹਾ, ਕਿਉਂਕਿ ਕਈ ਪਾਸੇ ਜਿਹੜਾ ਪ੍ਰਵਾਸੀਆਂ ਨੂੰ ਕੱਢਿਆ ਜਾ ਰਿਹਾ, ਕਈ ਜਿਹੜੇ ਇੱਥੇ ਰੇਹੜੀਆਂ ਲਾਉਂਦੇ ਸੀ ਉਹਨਾਂ ਦੀਆਂ ਰੇਹੜੀਆਂ ਚੁਕਾਈਆਂ ਜਾ ਰਹੀਆਂ ਨੇ। ਤਾਂ ਹੁਣ ਮੋਹਾਲੀ ਦੇ ਆਟੋ ਸਟੈਂਡ ਤੇ ਖੜੇ ਆ, ਜਿੱਥੇ ਸਾਡੇ ਨਾਲ ਪੰਜਾਬੀ ਵੀਰ ਮੌਜੂਦ ਨੇ। ਬਾਈ, ਜਿਸ ਤਰੀਕੇ ਦੇ ਨਾਲ ਇੱਕ ਛੋਟੇ ਜਿਹੇ ਬੱਚੇ ਦੇ ਨਾਲ ਰੇਪ ਹੁੰਦਾ ਹੈ ਹਨਾ, ਉਹਦੇ ਬੜੀ ਤਸ਼ੱਦਦ ਦੇ ਨਾਲ ਉਹਦਾ ਜਿਹੜਾ ਕਤਲ ਕੀਤਾ ਜਾਂਦਾ, ਜਦੋਂ ਉਹ ਖਬਰ ਸਾਹਮਣੇ ਆਈ ਸੀ ਤਾਂ ਕੀ ਆਇਆ ਸੀ ਦਿਲ ਦੇ ਵਿੱਚ?
ਸਰ ਸਾਡੇ ਦੇ ਮਨ 'ਚ ਇਹ ਆਇਆ ਸੀਗਾ, ਉਸ ਬੰਦੇ ਨੂੰ ਫੜਨਾ ਨਹੀਂ ਚਾਹੀਦਾ ਸੀਗਾ, ਉਸ ਨੂੰ ਉੱਥੇ ਹੀ ਵੱਢ ਦੇਣਾ ਚਾਹੀਦਾ ਸੀਗਾ। ਇਹੋ ਜਿਹੇ ਬੰਦੇ ਦਾ ਤਾਂ ਜ਼ਿੰਦਗੀ ਜੀਣੀ ਬਿਲਕੁਲ ਬੇਕਾਰ ਹੈ। ਸਾਡੇ ਪੰਜਾਬੀਆਂ ਨੂੰ ਇਹ ਸੋਚਣਾ ਚਾਹੀਦਾ, ਜੇ ਸਰਕਾਰ ਨੂੰ ਵੀ ਇਹ ਰੂਲ ਬਣਾਉਣਾ ਚਾਹੀਦਾ, ਜੇ ਕੋਈ ਇਹੋ ਜਿਹਾ ਗਾਂ ਵਾਸਤੇ ਕੋਈ ਕੰਮ ਕਰਦਾ ਤਾਂ ਉਹਨੂੰ ਐਨ ਦਾ ਸਪੋਰਟ ਉਹਨੂੰ ਮੌਤ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਤੇ ਨੰਬਰ ਦੋ, ਸਾਡੇ ਸ- ਪੰਜਾਬ 'ਚ ਕਾਨੂੰਨ ਬਣਨਾ ਚਾਹੀਦਾ ਕਿ ਕਾਨੂੰਨ ਇਸ ਤਰ੍ਹਾਂ ਬਣਨਾ ਚਾਹੀਦਾ ਜਿਸ ਤਰ੍ਹਾਂ ਬਾਕੀ ਸਟੇਟਾਂ 'ਚ ਬਣਦਾ ਹੈ ਕਿ ਨਾ ਜ਼ਮੀਨ ਦੇਣੀ ਚਾਹੀਦੀ ਹੈ, ਨਾ ਨੌਕਰੀ, ਨਾ ਕਿਸੇ ਨੂੰ ਆਪਣਾ ਉਰੇ ਆਧਾਰ ਕਾਰਡ ਬਣਾਉਣਾ ਚਾਹੀਦਾ, ਨਾ ਵੋਟਰ ਕਾਰਡ। ਜਿਹੜਾ ਉਹਨਾਂ ਦੀ ਜਿੱਥੇ ਰਹਿੰਦੇ ਆ ਉੱਥੇ ਦਾ ਆਧਾਰ ਕਾਰਡ ਹੋਵੇ, ਉੱਥੇ ਦਾ ਵੋਟਰ ਕਾਰਡ ਹੋਵੇ, ਉੱਥੇ ਦਾ ਉਹਨਾਂ ਨੂੰ ਨੌਕਰੀ ਮਿਲੇ ਜਾ ਕੇ। ਸਾਡੇ ਪੰਜਾਬੀ ਬਾਹਰ ਨੂੰ ਭੱਜਦੇ ਆ, ਉਹ ਪੈਸਾ ਲਾ ਕੇ ਭੱਜਦੇ ਆ, ਕਿੰਨਾ ਕਿੰਨਾ ਇਹ ਪੰਜ ਸੌ ਦੀ ਟਿਕਟ ਲੈ ਕੇ ਉਰੇ ਆ ਜਾਂਦੇ ਆ, ਆ ਕੇ ਉਸ ਤੋਂ ਬਾਅਦ ਕਹਿ ਦਿੰਦੇ ਹਾਂਜੀ ਹਾਂ ਅਸੀਂ ਉਰੇ ਚੱਲੇ ਆ ਕੰਮ ਕਰਨ। ਸਾਡੇ ਲੋਕੀ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਏ ਲਾ ਕੇ ਜਾਂਦੇ ਆ। ਉਸ ਤੋਂ ਬਾਅਦ ਫਿਰ ਸਾਨੂੰ ਉਨ- ਉਹਨਾਂ ਦੀ ਗਵਰਨਮੈਂਟ ਉਹ ਦੇਖਦੀ, ਡਾਕੂਮੈਂਟ ਦੇਖਦੀ ਹੈ ਇਹਨਾਂ ਦਾ ਕੀ ਹੈ ਕੀ ਨਹੀਂ, ਸਾਤੋਂ ਕਿੰਨਾ ਟੈਕਸ ਵਸੂਲ ਕਰਦੀ ਹੈ। ਫਿਰ ਜਾ ਕੇ ਉਹ ਕਿਤੇ ਪੱਕੇ ਹੁੰਦੇ, ਉਹ ਵੀ ਪੰਜ ਪੰਜ ਸੱਤ ਦਸ ਦਸ ਸਾਲ ਆਪਣੇ ਘਰਾਂ ਨਹੀਂ ਵੜਦੇ ਆਪਣੇ, ਫਿਰ ਜਾ ਕੇ ਪੱਕੇ ਹੁੰਦੇ ਆ ਜੀ। ਤੇ ਇਹ ਆਉਂਦੇ ਆ ਜੀ, ਇੱਕ ਵਾਰ ਆਉਂਦੇ ਉਰੇ, ਸਾਡੇ ਲੀਡਰ ਇਹੋ ਜਿਹੇ ਸਾਹਿਬਾਨ ਹੈਗੇ ਆ ਉਹ
ਧੰਨਵਾਦ ਹੋਊਗਾ ਜੀ, ਤੁਸੀਂ ਖਰੜ ਦੀ ਨਿਊਜ਼ ਲਵਾ ਦੋਗੇ।
ਜੇ ਪ- ਵੋਟਾਂ ਵਾ- ਆ ਜਾ ਵੀਰ, ਆ ਜਾ, ਆ ਜਾ, ਆ ਜਾ ਵਿੱਚ ਆ ਜਾ।
ਆ ਜਾ ਬਾਈ।
ਖਰੜ ਤੋਂ ਇੰਨੇ ਤੰਗ ਆ ਨਾ, ਘੱਟੋ ਸਟੈਂਡ ਬਣਿਆ ਹੋਇਆ।
ਇਹ ਵੋਟ ਸਾਡੇ ਲੀਡਰ ਜਿੰਨੇ ਸਾਡੇ ਲੀਡਰ ਜਿੰਨੇ ਵੀ ਆ ਨਾ, ਇਹ ਸਾਰੇ ਵੋਟਾਂ ਲੈਣ ਦੇ ਮਾਰੇ ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਬਣਾ ਬਣਾ ਕੇ ਛੱਡੀ ਜਾਂਦੇ ਜੀ, ਬਾਜੀ ਆਈ ਜਾਓ ਜੀ ਉਰੇ ਪੰਜਾਬ ਵਿਹਲਾ, ਜਿੰਨਾ ਮਰਜ਼ੀ ਕੰਮ ਕਰੇ। ਆ ਕੱਲ ਸਾਡੇ ਸੀਐਮ ਸਾਹਿਬ ਦੀ ਨਿਊਜ਼ ਆਈ ਹੈ, ਸੀਐਮ ਸਾਹਿਬ ਕਹਿੰਦੇ ਅਸੀਂ ਕੱਢ ਨਹੀਂ ਸਕਦੇ। ਅਸੀਂ ਤੁਹਾਨੂੰ ਕੱਢਣ ਨੂੰ ਥੋੜੀ ਕਹਿ ਰਹੇ ਹਾਂ, ਅਸੀਂ ਤਾਂ ਇਹ ਕਹਿ ਰਹੇ ਹਾਂ ਕਾਨੂੰਨ ਬਣਾਓ, ਮੇਨ ਕਾਨੂੰਨ ਬਣਾਓ ਕਿ ਇਹ ਜੋ ਵੀ ਉਰੇ ਆਂਦਾ ਪੰਜਾਬੀ ਕੰਮ ਕਰੇ, ਆਪਣਾ ਘਰ ਜਾਵੇ। ਕੋਈ ਵੀ ਪੰਜਾਬ ਕੋਈ ਵੀ ਆਂਦਾ ਬਾਹਰੋਂ ਅ, ਪਰਦੇਸੀ ਬੰਦਾ, ਕੰਮ ਕਰੋ, ਆਪਣੇ ਘਰ ਜਾਓ, ਸਾਨੂੰ ਕੋਈ ਮਤਲਬ ਨਹੀਂ ਹੈਗਾ। ਪਰ ਜਿਹੜਾ ਬੰਦਾ ਉਰੇ ਆ ਕੇ ਰਿਹਾਇਸ਼ ਕਰਦਾ ਏ, ਉਹ ਰਿਹਾਇਸ਼ ਨਹੀਂ ਮਿਲਣੀ ਚਾਹੀਦੀ ਹੈਗੀ ਬਸ।
ਤਾਂ ਬਾਈ, ਉੱਥੇ ਤੁਸੀਂ ਆਟੋ ਦਾ ਆਟੋ ਚਲਾਉਂਦੇ ਹੋ ਹਨਾ, ਤੁਹਾਡਾ ਕਿੰਨਾ ਕੁ ਕੰਮ ਖੋਇਆ ਜਾਂਦਾ?
ਕੰਮ ਤਾਂ ਚਲੋ ਭਾਜੀ, ਕੰਮ ਤਾਂ ਫਰਕ ਤਾਂ ਪੈਂਦਾ ਏ ਕੰਮ ਤੇ, ਕੰਮ ਤੇ ਜ਼ਰੂਰ ਫਰਕ ਪੈਂਦਾ ਏ। ਪਰ ਮੇਨ ਮੈਂ ਤੁਹਾਨੂੰ ਜਿਹੜੀ ਮੇਨ ਆ ਵੀ ਕੁੱਲ ਆਹ ਸਾਡੇ ਪੰਜਾਬੀ ਵੀ ਚਲੋ ਬਾਹਰ ਕੰਮ ਕਰਨ ਜਾਂਦੇ ਆ, ਉਹ ਕੋਈ ਗੱਲ ਨਹੀਂ ਹੈਗੀ, ਕੰਮ ਤਾਂ ਸਾਰੇ ਹੀ ਕਰਦੇ ਆ। ਪਰ ਜਿਹੜਾ ਮੇਨ ਇਸ਼ੂ ਇਹੀ ਹੈ ਕਿ ਇਹਨਾਂ ਨੂੰ ਆਈਡੀ ਪ੍ਰੂਫ ਜਿਹੜੇ ਵੀ ਹੈ ਉਹ ਉਰੇ ਨਹੀਂ ਬਣਨੇ ਚਾਹੀਦੇ ਹੈਗੇ, ਉਰੇ ਜ਼ਮੀਨ ਨਹੀਂ ਦੇਣੀ ਚਾਹੀਦੀ, ਉਰੇ ਨੌਕਰੀਆਂ ਨਹੀਂ ਮਿਲਣੀਆਂ ਚਾਹੀਦੀਆਂ।
ਹਾਂ ਬਾਈ, ਜਿਹੜਾ ਇਹਨਾਂ ਨੂੰ ਕੱਢਣ ਦੀ ਗੱਲ ਕਹਿੰਦੇ ਆ ਕਿ ਪ੍ਰਵਾਸੀਆਂ ਨੂੰ ਇੱਥੋਂ ਕੱਢਿਆ ਜਾਵੇ, ਉਹਨੂੰ ਕਿਵੇਂ ਦੇਖਦੇ ਹੋ, ਸਹੀ ਹੈ ਜਾਂ ਗਲਤ ਹੈ?
ਨਹੀਂ, ਕੱਢਣ ਦਾ ਭਾਈ ਕੰਮ ਕਰਨੇ 'ਚ ਸਾਨੂੰ ਕਿਸੇ ਦਾ ਇਤਰਾਜ਼ ਨਹੀਂ ਹੈਗਾ। ਕੰਮ ਕੋਈ ਵੀ ਆ, ਅਸੀਂ ਵੀ ਪੰ- ਕਿਤੇ ਬਾਹਰ ਜਾ ਕੇ ਕੰਮ ਕਰ ਸਕਦੇ, ਉਹ ਵੀ ਕਰ ਸਕਦੇ ਆ, ਕੰਮ ਦਾ ਨਹੀਂ ਇਤਰਾਜ਼ ਹੈਗਾ। ਮੇਨ ਇਤਰਾਜ਼ ਇਹੀ ਹੈ ਕਿ ਇਹਨਾਂ ਨੂੰ ਆਈਡੀ ਪ੍ਰੂਫ ਨਹੀਂ ਬਣਾਉਣੇ ਚਾਹੀਦੇ। ਅਗਰ ਜਿਹੜਾ ਉੱਥੋਂ ਆਂਦਾ ਏ ਉਹਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ, ਪੁਲਿਸ ਵੈਰੀਫਿਕੇਸ਼ਨ, ਉਹ ਕਿੱਥੇ ਕੀ ਕ੍ਰਾਈਮ ਕਰਕੇ ਆਂਦਾ, ਉਰੇ ਆ ਜਾਂਦਾ ਪੰਜ ਸੌ ਦੀ ਟਿਕਟ ਲੈ ਕੇ, ਹਾਂਜੀ ਮੈਂ ਚੱਲਾ ਪੰਜਾਬ ਕੋ, ਪੰਜਾਬ ਮੇ ਜਾਊਂਗਾ ਮੈਂ। ਉਰੇ ਆ ਕੇ ਤੁਹਾਨੂੰ ਪਤਾ ਹੀ ਆ, ਲੁੱਟਾਂ ਖੋਹਾਂ ਵੀ ਕਰਦੇ ਆ, ਸਭ ਕੁਝ ਕਰਦੇ ਆ ਜੀ ਇਹ। ਜੋ ਵੀ ਤੁਸੀਂ ਕਹਿ ਲਓ, ਸਾਡੇ ਪੰਜਾਬੀ ਜਿਹੜੇ ਨੌ- ਇਹਨਾਂ ਨੂੰ ਦਿਹਾੜੀਆਂ ਤੇ ਵੀ ਰੱਖਦੇ, ਉਹ ਕਹਿੰਦੇ ਘੱਟ ਦਿਹਾੜੀ ਲੈਂਦੇ ਆ, ਸਾਡੇ ਪੰਜਾਬੀ ਜ਼ਿਆਦਾ ਦਿਹਾੜੀ ਲੈਂਦੇ ਆ। ਪੰਜਾਬੀ ਦਿਹਾੜੀ ਲੈਂਦੇ, ਉਹਨਾਂ ਦਾ ਸਾਰਾ ਖਰਚਾ ਵੀ ਕਰਨਾ, ਇਹਨਾਂ ਨੇ ਕੀ ਖਰਚਾ ਕਰਨਾ? ਕਿਸੇ ਝੁੰਗੀ 'ਚ ਜਾ ਕੇ ਬਹਿ ਜਾਣਾ, ਉੱਥੇ ਹੀ ਪੈ ਜਾਣਾ, ਉੱਥੇ ਹੀ ਸੋ ਜਾਣਾ। ਪੰਜਾਬੀ ਥੋੜਾ ਜਿਹਾ ਸੋਚਦੇ ਕਿ ਹਾਂ ਯਾਰ ਅਸੀਂ ਥੋੜਾ ਜਿਹਾ ਉੱਪਰ ਉੱਠੀਏ, ਪਰ ਸਾਡੇ ਲੀਡਰ ਸਾਹਿਬਾਨ ਉੱਠਣ ਨਹੀਂ ਦਿੰਦੇ ਹੈਗੇ।
ਅ ਬਾਈ, ਜੇਕਰ ਇਸ ਤਰ੍ਹਾਂ ਨੱਥ ਪਾਈ ਜਾਂਦੀ ਹੈ, ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੁੰਦੀ ਆ ਜਾਂ ਪੂਰੇ ਤਰੀਕੇ ਦੇ ਨਾਲ ਜਿਹੜਾ ਇਹਨਾਂ ਨੂੰ ਇੱਥੇ ਰੱਖਿਆ ਜਾਂਦਾ, ਤਾਂ ਲੱਗਦਾ ਕਿ ਜਿਹੜਾ ਕ੍ਰਾਈਮ ਘਟੂਗਾ?
ਕ੍ਰਾਈਮ ਤਾਂ ਘਟੂਗਾ ਜੀ।
ਇਹਨਾਂ ਦੇ ਪੂਰਾ ਨੱਥ ਪਾਣੀ ਚਾਹੀਦੀ ਹੈ, ਵੋਟਰ ਕਾਰਡ ਵਗੈਰਾ ਨਹੀਂ ਬਣਾਉਣੇ ਚਾਹੀਦੇ, ਨੇਤਾਗਿਰੀ ਨਹੀਂ ਕਰਨੀ ਚਾਹੀਦੀ ਇਹਨਾਂ ਨੂੰ ਇੱਥੇ। ਜੋ ਬਈ ਵੀਰ ਨੇ ਮੇਰੇ ਨੇ ਕਿਹਾ, ਬਿਲਕੁਲ ਸਹੀ ਕਿਹਾ, ਇਹਦੇ ਵਿੱਚ ਕੋਈ ਸ਼ੱਕ ਦਾ ਸ਼ੰਕਾ ਵਾਲੀ ਗੱਲ ਨਹੀਂ ਹੈਗੀ। ਠੀਕ ਹੈ ਨਾ, ਵੀ ਕੰਮ ਕਰਨ ਆਉਣ, ਕੰਮ ਕਰਨ, ਆਪਣੇ ਸਿੱਧੇ ਪੱਧੇ ਕੰਮ ਕਰਨ, ਸਿੱਧੇ ਪੱਧੇ ਜਾਣ। ਹੁਣ ਇਹ ਕਿਰਾਇਆ ਕਿਰਾਇਆ ਤੇ ਰਹਿੰਦੇ ਆ, ਕ੍ਰਾਈਮ ਕਰਕੇ ਕਿਤੇ ਵੀ ਭੱਜ ਸਕਦੇ ਆ। ਅੱਜ ਇੱਥੇ, ਕੱਲ੍ਹ ਨੂੰ ਉੱਥੇ। ਇਹਨਾਂ ਦਾ ਕੋਈ ਉਹ ਨਹੀਂ ਹੈਗਾ ਵੀ ਅੱਜ ਇੱਥੇ ਤੁਹਾਨੂੰ ਵਾਰਦਾਤ ਕਰਕੇ ਤੁਹਾਨੂੰ ਇੱਥੇ ਮਿਲ ਜਾਣਗੇ। ਨਹੀਂ ਮਿਲ ਸਕਦੇ, ਕਿਉਂਕਿ ਇਹਨਾਂ ਨੇ ਵਾਰਦਾਤ ਕਰਨੀ ਤਾਂ ਆਪਣਾ ਭੱਜ ਜਾਣਾ ਆਪਣਾ। ਹੁਣ ਸਾਡੇ ਹੁਣ ਸਾਡੇ ਅਸੀਂ ਪ੍ਰੂਫ ਸਾਡੇ ਪੱਕੇ ਇੱਥੇ ਰਹਿਣ ਵਸਿੰਦੇ ਅਸੀਂ, ਸਾਨੂੰ ਹਰ ਚੀਜ਼ ਦਾ ਡਰ ਹੁੰਦਾ ਵੀ ਹਾਂ ਅਸੀਂ ਇੱਥੇ ਜੋ ਕੋਈ ਗਲਤ ਕੰਮ ਕਰਾਂਗੇ, ਸਾਨੂੰ ਡਰ ਹੈ। ਸਾਡੇ ਆਟੋ ਨੰਬਰ ਆ, ਪੱਕੇ ਨੰਬਰ ਲੱਗੇ ਹੋਏ, ਇਹਨਾਂ ਦੇ ਕੋਈ ਨੰਬਰ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ, ਨਾ ਕੋਈ ਕਾਗਜ਼ ਆ, ਨਾ ਕੋਈ। ਨਸ਼ੇ ਕਰਕੇ ਗੱਡੀਆਂ ਚਲਾਉਂਦੇ ਆ, ਮਾਰਦੇ ਇਹ ਆ, ਬਦਨਾਮ ਅਸੀਂ ਹੁੰਦੇ ਆ।
ਜੀ।
ਠੀਕ ਆ ਨਾ, ਇਹ ਕ੍ਰਾਈਮ ਕਰ ਲੈਂਦੇ ਆ, ਬਦਨਾਮ ਚੰਗੇ ਬੰਦੇ ਵੀ ਹੁੰਦੇ ਆ। ਅਸੀਂ ਦੱਸੋ ਕਿਆ, ਅਸੀਂ ਤਾਂ ਮਿਹਨਤ ਕਰਕੇ ਕਮਾ ਕੇ ਖਾ ਰਹੇ ਆ, ਪਰ ਇਹਨਾਂ ਨੂੰ ਦਿਹਾੜੀ ਬਣੇ ਚਾਹੇ ਨਾ ਬਣੇ, ਰਾਤ ਨੂੰ ਲੁੱਟ ਖੋਹ ਕਰ ਲੈਣਗੇ, ਅਸੀਂ ਤਾਂ ਨਹੀਂ ਕਰ ਸਕਦੇ ਜੀ। ਇਸ ਕਰਕੇ ਬਿਲਕੁਲ ਵੀਰ ਨੇ ਸਹੀ ਕਿਹਾ ਵੀ ਇਹਨਾਂ ਨੂੰ ਵੋਟਰ ਕਾਰਡ, ਆਈਡੀ ਕਾਰਡ, ਇਹਨਾਂ ਦੇ ਪ੍ਰੂਫ ਨਹੀਂ ਬਣਾਉਣੇ ਚਾਹੀਦੇ ਇੱਥੇ। ਨੇਤਾਗਿਰੀ ਨਾ ਕਰਨ, ਇਹ ਕੰਮ ਕਰਨ ਤੇ ਘਰ ਨੂੰ ਜਾਣ।
ਇਹ ਕਲੋਨੀਆਂ 'ਚ ਜਾ ਕੇ ਦੇਖਿਆ ਜਾਵੇ ਤਾਂ ਇਹਨਾਂ ਚੋਂ ਕਲੋਨੀਆਂ ਦੇ ਵਿੱਚ ਜੇ ਸੌ ਬੰਦਾ ਹੈ, ਸੌ ਚੋਂ ਦਸ ਦੇ ਪ੍ਰੂਫ ਹੋਣਗੇ, ਤਾਂ ਬਾਕੀ ਨੱਬੇ ਅੱਸੀ ਪਰਸੈਂਟ ਇਹ ਐਦਾਂ ਹੀ ਤੁਰੇ ਫਿਰਦੇ ਆ। ਇਹ ਕੱਲ੍ਹ ਨੂੰ ਕੋਈ ਕ੍ਰਾਈਮ ਕਰ ਜਾਂਦਾ, ਕਿਸੇ ਨੂੰ ਮਾਰ ਜਾਂਦਾ, ਕੁਝ ਵੀ ਕਰ ਜਾਂਦਾ ਹੈ, ਇਹਨੂੰ ਆਪਾਂ ਕਿਤੇ ਨਹੀਂ ਲੱਭ ਸਕਦੇ। ਇਹਨਾਂ ਦਾ ਇਹ ਹੈ ਵੀ ਇਹਨਾਂ ਦਾ ਪੂਰਾ ਬਣਾਇਆ ਜਾਵੇ ਬਾਇਓਡਾਟਾ, ਕਿੱਥੋਂ ਆਉਂਦੇ ਆ, ਕਿੱਥੇ ਜਾਂਦੇ ਆ ਇਹ। ਜਿਸ ਕਈ ਪਿੰਡਾਂ ਚੋਂ ਕੱਢੇ ਗਏ ਇਹ, ਉਹਨਾਂ ਦਾ ਪ੍ਰੂਫ ਬਣਾਏ ਹੋਏ ਆ ਵੀ ਸਾਡੇ ਪਿੰਡ ਵਿੱਚ ਆਣਗਾ ਤੇ ਜ਼ਿਮੀਂਦਾਰ ਜੇ ਕੰਮ ਕਰੇ ਕਰਾਉਣਾ ਹੈ ਤਾਂ ਇਹ ਜ਼ਿਮੀਂਦਾਰ ਦੇ ਥਰੂ ਉਸੀ ਦੇ ਜ਼ਿੰਮੇਵਾਰੀ ਨਾਲ ਆਣਗਾ, ਵੀ ਇਸ ਤਰ੍ਹਾਂ ਦਾ ਕੋਈ ਪ੍ਰੂਫ ਹੋਣਾ ਚਾਹੀਦਾ। ਇਹ ਹੁਣ ਬਿਨਾਂ ਤੋਰੀ ਫਿਰਦੇ, ਜਿੱਥੇ ਮਰਜ਼ੀ ਲੈ ਲਓ, ਇੱਕ ਬੰਦਾ ਆਉਂਦਾ ਏ, ਆ ਕੇ ਦਸ ਦਿਨ ਲਾਉਂਦਾ, ਦਸ ਦਿਨਾਂ ਬਾਅਦ ਜਦੇ ਘਰ ਨੂੰ ਚਿੱਠੀ ਭੇਜਦਾ, ਕਹਿੰਦਾ ਆਜੋ, ਸਾਰਾ ਟੱਬਰ ਲੈ ਕੇ ਆ ਜਾਂਦੇ। ਵੀ ਇਹਨਾਂ ਵਾਸਤੇ ਕਰਨਾ ਚਾਹੀਦਾ ਕੁਛ ਨਾ ਕੁਛ ਹੀ।
ਰੇੜੀਆਂ ਰੇੜੀਆਂ ਹੁਣ
ਬਾਈ ਬਾਈ ਜਿਵੇਂ ਜਿਵੇਂ ਵੀਡੀਓ ਸਾਹਮਣੇ ਆਉਂਦੀਆਂ ਨੇ ਹਨਾ, ਕਈ ਥਾਵੇਂ ਪੰਜਾਬੀਆਂ ਨੂੰ ਕੰਮ ਨਹੀਂ ਕਰਨ ਦਿੰਦੇ, ਗਲ ਤੱਕ ਪੈਂਦੇ ਨੇ। ਇੱਥੇ ਉਦਾਂ ਹੁੰਦਾ ਗਲ ਪੈਂਦੇ ਨੇ?
ਪੈਂਦੇ ਆ ਜੀ। ਇੱਕ ਨੂੰ ਤੁਸੀਂ ਇੱਕ ਨੂੰ ਕਹਿ ਦਿਓ ਜੀ ਸਾਡੇ ਪੰਜਾਬੀ ਹਜੇ ਇਕੱਠੇ ਨਹੀਂ ਹੋਣਗੇ, ਇਹ ਪੰਦਰਾਂ ਵੀਹ ਇਕੱਠੇ ਹੋ ਜਾਣਗੇ ਜਦੇ। ਇਹਨਾਂ ਨੂੰ ਮਤਲਬ ਤੁਸੀਂ ਕਿਸੇ ਨੂੰ ਵੀ ਜਾਣੀ ਕਿ ਸਭ ਤੋਂ ਪਹਿਲਾਂ ਇਹ ਇਹਨਾਂ ਦੇ ਏਕਤਾ ਬਣ ਜਾਂਦਾ ਏ, ਸਾਡੇ ਵਾਲੇ ਵਿਚਾਰੇ ਤੁਰਦ ਫੁਰਦ ਹੋ ਜਾਂਦੇ ਆ।
ਆ ਸਾਰਾ ਸਟੈਂਡ ਆ ਸਾਰਾ ਸਟੈਂਡ
ਵੀ ਇਹਨਾਂ ਵਾਸਤੇ ਪਾਏ ਜਾਵੇ ਨਖੇਲ ਤਾਂ ਬਹੁਤ ਚੰਗੀ ਗੱਲ ਹੈ ਜੀ। ਜਿਹੜੇ ਹੁਣ ਬੱਚੇ ਨਾਲ ਇੰਨਾ ਪੈਰ ਇਹਨਾਂ ਨੇ ਕੀਤਾ ਹੈ ਜੀ, ਇਹੋ ਜਿਹਾ ਨਾ ਕਿਸੇ ਨਾਲ ਹੋਵੇ ਤਾਂ ਬਹੁਤ ਚੰਗੀ ਗੱਲ ਹੈ ਜੀ। ਹੁਣ ਇਸ ਇਸ ਕਰਕੇ ਨਾ ਕੋਈ ਕੁੜੀ ਇਕੱਲੀ ਬਾਹਰ ਫਿਰ ਸਕਦੀ, ਨਾ ਤੁਰ ਸਕਦੀ, ਵੀ ਕੋਈ ਬੱਚਾ, ਜਾਣੀ ਕਿ ਹਰ ਵਾਸਤੇ ਜੀ ਬਹੁਤ ਜ਼ਿਆਦਾ ਮੁਸ਼ਕਲਾਂ ਹੈ।
ਕਿਉਂਕਿ ਭਾਈ ਜਿਵੇਂ ਹੁਣ ਤੁਸੀਂ ਇੱਥੇ ਤੁਹਾਡੇ ਨਾਲ ਵੀ ਕਾਫੀ ਆਟੋ ਚਲਾਉਂਦੇ ਹੋਣਗੇ ਹਨਾ, ਸਾਡੀਆਂ ਧੀਆਂ ਭੈਣਾਂ ਵੀ ਇੱਥੇ ਆਉਂਦੀਆਂ ਨੇ, ਜੇ ਕੋਈ ਉਦਾਂ ਦੀ ਪ੍ਰਵਿਰਤੀ ਵਾਲਾ ਤਾਂ ਅੰਦਰ ਡਰ ਹੁੰਦਾ ਹੈ ਕਿ ਨਹੀਂ ਸਾਡੀਆਂ ਧੀਆਂ ਭੈਣਾਂ ਬਾਹਰ ਨਿਕਲਣ ਯੋਗ ਹੈ?
ਭਾਈ ਜੀ ਬਹੁਤ ਬੁਰਾ ਹਾਲ ਹੈ ਜੀ, ਬਹੁਤ। ਜਿੰਨਾ ਕਹਿ ਦੋ ਤੁਸੀਂ ਜਾਂਦੀ ਕੁੜੀਆਂ ਨੂੰ ਮਜ਼ਾਕ ਕਰਦੇ ਆ, ਸਾਡੇ ਸਾਹਮਣੇ ਮਜ਼ਾਕ ਕਰਦੇ। ਅਸੀਂ ਇੱਕ ਦੋ ਜਣੇ ਹੁੰਦੇ, ਉਹ ਕਿੰਨੇ ਜਣੇ ਹੁੰਦੇ। ਜੇ ਕਿਸੇ ਨੂੰ ਕਹੀਏ ਵੀ ਨਾ, ਉਲਟਾ ਗਲ ਪੈਂਦੇ ਆ।
ਆ ਸਾਰਾ ਹੀ ਆ, ਸਾਰੇ ਇਹ ਸਾਰੇ ਜਿੰਨੇ ਵੀ ਆਟੋ ਖੜੇ ਆ, ਸਾਰੇ ਪਰਦੇਸੀ, ਸਾਰੇ ਪਰਦੇਸੀ ਆ ਸਰ।
ਹੁਣ ਤੁਸੀਂ ਹਿਸਾਬ ਲਾ ਲਓ ਦਸ ਅੰਨੇ ਟੈਂਪੂ, ਇਹਨਾਂ ਚ ਦਸ ਪੰਜਾਬੀ ਹੋਣਗੇ, ਪੰਜਾਹ ਉਹ ਹੋਣਗੇ।
ਉਰੇ ਆਹ ਦੋ ਜਿੰਨੇ ਸਟੈਂਡ ਵਾਲੇ, ਜੇ ਅਸੀਂ ਕਹਿੰਦੇ ਨਾ ਵੀ ਅਸੀਂ ਲੋਕਲ ਆ ਉਰੇ, ਕਹਿੰਦੇ ਸਾਡਾ ਸਟੈਂਡ ਆ ਉਰੇ, ਸਾਨੂੰ ਉਲਟਾ ਕਹਿੰਦੇ ਸਾਡਾ ਸਟੈਂਡ ਆ ਉਰੇ।
ਹੂੰ
ਤੇ ਰੇਹੜੀਆਂ ਲਾਉਂਦੇ, ਹੁਣ ਤੁਸੀਂ ਰੇਹੜੀਆਂ ਦੇਖ ਲਓ, ਕਿਸੇ ਪੰਜਾਬੀ ਦੀ ਰੇਹੜੀ ਲੱਗਣ ਦਿੰਦੇ?
ਹੂੰ
ਕਿਸੇ ਦੀ ਨਹੀਂ ਲੱਗਣ ਦੇਣਗੇ। ਨਾ ਕੋਈ ਇਹਨਾਂ ਨੇ ਦਿਹਾੜੀ ਉਹ ਕੋਈ ਕਿਰਾਇਆ ਦੇਣਾ, ਨਾ ਵਾਸਤਾ, ਬੈ ਖੜੇ ਆ ਜੀ। ਸਾਡੀ ਸਰਕਾਰ ਲਵਾਉਂਦੀ ਹੈ, ਕੁਛ ਪੁਲਿਸ ਵਾਲੇ ਵੀ ਇਸ ਨਾਲ ਵਿੱਚ ਮਿਲੇ ਹੋਏ ਆ ਜੀ।
ਹੂੰ ਪਰ ਮੁੱਖ ਮੰਤਰੀ ਸਾਹਿਬ ਵੀ ਕਹਿੰਦੇ ਕਹਿੰਦੇ ਇੰਡੀਆ ਏ, ਇੰਡੀਆ ਦੇ ਵਿੱਚ ਅਸੀਂ ਕਿਤੇ ਵੀ ਜਾ ਕੇ ਕੰਮ ਕਰ ਸਕਦੇ ਹਾਂ, ਕਿਤੇ ਜਾ ਕੇ ਰਹਿ ਸਕਦੇ ਹਾਂ।
ਸਰ ਮੈਂ ਉਹ ਪਹਿਲੀ ਸਰ ਮੈਂ ਉਹ ਪਹਿਲਾਂ ਹੀ ਕਹਿ ਚੁੱਕਿਆ ਵੀ ਕੰਮ ਕਰਨ, ਕੰਮ ਦਾ ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ
ਹਾਂ, ਦੁਕਾਨਾਂ ਲੈ ਕੇ ਦੁਕਾਨਾਂ ਲੋ ਕਿਰਾਏ ਪਾ ਉੱਥੇ ਆਪਣਾ ਕੰਮ ਕਰੋ, ਕੋਈ ਫਰਕ ਨਹੀਂ ਹੈਗਾ।
ਕੋਈ ਪ੍ਰੂਫ ਹੋਣਾ ਚਾਹੀਦਾ ਨਾ।
ਪ੍ਰੂਫ ਹੋਵੇ ਨਾ ਵੀ ਹਾਂ ਦੁਕਾਨ 'ਤੇ ਕੰਮ ਕਰ ਰਹੇ। ਹੁਣ ਇੱਥੇ ਰੇਹੜੀ ਲਾ ਲਈ ਜੀ, ਉੱਥੇ ਰੇਹੜੀ ਲਾ ਲਈ, ਰੇਹੜੀ ਲਾ ਕੇ ਉੱਥੇ ਖੜ ਗਏ ਜੀ। ਹਾਂਜੀ, ਕੋਈ ਪੈ- ਕਿਸੇ ਨੂੰ ਪੈਸਾ ਨਹੀਂ ਦੇਣਾ, ਕੋਈ ਕੁਛ ਨਹੀਂ ਦੇਣਾ, ਗੰਦ ਖਿਲਾਈ ਜਾਣਾ ਲੋਕਾਂ ਨੂੰ। ਇਹ ਚੀਜ਼ਾਂ ਸਰਕਾਰ ਨੂੰ ਦੇਖਣੇ ਚਾਹੀਦੀਆਂ ਜੀ। ਹੁਣ ਪਿਛਲੇ ਦਿਨ ਹੀ ਆਪਣੇ ਅ, ਅ, ਕੁੰਬੜਾ ਹੋਇਆ ਸੀਗਾ ਕਾਂਡ, ਕਿੰਨਾ ਕੁ ਬੜਾ ਕਾਂਡ ਹੋਇਆ ਜੀ, ਉਹ ਸਾਡੇ ਪੰਜਾਬੀ ਮੁੰਡੇ ਮਾਰੇ ਗਏ।
ਜੀ।
ਉਹ ਥੋੜੀ ਦੇਰ ਵਾਸਤੇ ਗੱਲ ਚੱਕੀ ਗਈ, ਮੁੜ ਕੇ ਹੁਣ ਇਹ ਗੱਲ ਦਾ ਵੀ ਇਹੀ ਕੁਝ ਹੋਣਾ ਜੀ। ਆ ਕੁਝ ਮਹੀਨਾ ਦੋ ਮਹੀਨੇ ਵਾਸਤੇ ਚੱਕੀ ਜਾਣੀ, ਉਸ ਤੋਂ ਬਾਅਦ ਗੱਲ ਸਟਾਪ, ਕੁਝ ਹੱਲ ਨਹੀਂ ਨਿਕਲਣਾ ਜੀ ਇਹਦਾ।
ਹੂੰ
ਇਹ ਸਰਕਾਰਾਂ ਦਾ ਹੱਲ ਹੈ। ਸਰਕਾਰ ਨੇ, ਮੁੱਖ ਮੰਤਰੀ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਕਿ ਮੈਂ ਕੁਝ ਨਹੀਂ ਕਰ ਸਕਦਾ, ਮੈਂ ਕਿਸੇ ਨੂੰ ਕੱਢ ਨਹੀਂ ਸਕਦਾ।
ਫਿਰ ਤਾਂ ਬਾਈ ਜਿਵੇਂ ਹੁਣ ਇਹ ਇੱਥੇ ਆ ਕੇ ਤੁਹਾਡੇ ਗ- ਜਿਵੇਂ ਤੁਸੀਂ ਕਹਿੰਦੇ ਹੋ ਗਲ ਵੀ ਪੈਂਦੇ ਆ, ਬਦਮਾਸ਼ੀ ਕਰਦੇ ਆ, ਤੁਸੀਂ ਜਾ ਕੇ ਇਹਨਾਂ ਦੀਆਂ ਸਟੇਟਾਂ 'ਚ ਕਰ ਸਕਦੇ ਹੋ?
ਨਾ ਜੀ, ਬਿਲਕੁਲ ਵੀ ਨਹੀਂ ਜੀ।
ਹੂੰ
ਸਾਡੇ ਦਾ ਬੰਦਾ ਬੋਲੇ ਨਹੀਂ ਸਕਦਾ, ਦੇਖ ਕੇ ਪਹਿਲਾਂ ਹੀ ਡਰ ਜਾਂਦਾ ਵੀ ਇਹਨਾਂ ਤੇ ਅਸੀਂ ਕਿੱਥੇ ਉਹਦੇ 'ਚ ਫਸ ਗਏ ਆ ਕੇ। ਉਹ ਤਾਂ ਆਪ ਹੱਥ ਬੰਨ੍ਹ ਕੇ ਨਿਕਲਣ ਦੀ ਕੋਸ਼ਿਸ਼ ਕਰਦਾ ਉੱਥੋਂ ਬਈ ਜੇ ਮੈਂ ਇਕੱਲਾ ਏ ਜਾਂ ਮੇਰੇ ਨਾਲ ਚਾਰ ਵੀ ਹੋਏ ਤਾਂ ਇਹਨਾਂ ਦਾ ਪੰਜਾਹ ਨਾ ਆ ਜਾਣਾ ਰੁੱਕਾ ਮਾਰ ਕੇ, ਅਸੀਂ ਕਿੱਥੇ। ਜੇ ਸਾਡੇ ਪੰਜਾਬ ਵਿੱਚ ਅਸੀਂ ਹੋਣ ਤਾਂ ਵੀ ਸਾਡੇ ਪੰਜਾਬੀ ਛੇਤੀ ਨਾਲ ਨਹੀਂ ਲੱਗਦੇ, ਜ਼ਿਆਦਾ ਤਾਂ ਇਹਨਾਂ ਦੀ ਮਦਦ ਕਰਦੇ ਆ, ਕਿਉਂਕਿ ਇਹ ਰੱਖਦੇ ਕੁਝ ਬੰਦੇ ਸਾਡੇ ਵੀ ਪੰਜਾਬੀ ਜਿਹੜੇ ਗਲਤ ਆ, ਜਿਹੜੇ ਰੱਖੀ ਬੈਠੇ ਇਹਨਾਂ ਨੂੰ, ਉਹਨਾਂ ਨੂੰ ਵੀ ਆਪ ਚਾਹੀਦਾ।
ਹੂੰ
ਉਹ ਕਿਰਾਏ ਵੱਲ ਦੇਖਦੇ ਆ ਵੀ ਸਾਡਾ ਕਿਰਾਇਆ ਆਉਂਦਾ ਏ, ਪਰ ਉਹਨਾਂ ਦਾ ਕੋਈ ਪ੍ਰੂਫ ਨਹੀਂ ਹੁੰਦਾ, ਕੋਈ ਆਈਡੀ ਨਹੀਂ, ਕੋਈ ਕੁਛ ਨਹੀਂ, ਲੈਣਾ ਨਹੀਂ ਦੇਣਾ ਨਹੀਂ।
ਕਈ ਤਾਂ ਹੁਣ ਵੀ ਸਾਥ ਦਿੰਦੇ ਆ ਇਹਨਾਂ ਦਾ।
ਬਹੁਤ ਜ਼ਿਆਦਾ ਜੀ, ਅੱਧ ਤੋਂ ਵੱਧ ਤਾਂ ਇਹਨਾਂ ਦੀ ਹੈ। ਜੇ ਇਹਨਾਂ ਨੇ ਸਾਥ ਦਿੱਤਾ ਹੀ ਤਾਂ ਹੀ ਤਾਂ ਇਹ ਇੰਨਾ ਵੱਧ ਗਈ ਜੀ ਇਹ ਪਬਲਿਕ।
ਸੱਤਰ ਪਰਸੈਂਟ ਅੱਜ ਵੀ ਉਰੇ ਇਹਨਾਂ ਦਾ ਸਾਥ ਦਿੰਦੇ ਪੰਜਾਬੀ, ਤੀਹ ਪਰਸੈਂਟ ਹੈ ਜਿਹੜੇ ਕਹਿੰਦੇ ਵੀ ਇਹਨਾਂ ਨੂੰ ਕੱਢਣਾ ਚਾਹੀਦਾ ਜਾਂ ਇਹਨਾਂ ਦਾ ਕੰਮਕਾਰ ਦਾ ਅਹ, ਕਰਨਾ ਚਾਹੀਦਾ ਹੀਲਾ ਕੁਛ, ਇਹਨਾਂ ਨੂੰ ਕਾਨੂੰਨ ਪੱਕਾ ਬਣਾਉਣਾ ਚਾਹੀਦਾ।
ਹੂੰ
ਕਿੰਨੀ ਵਾਰ ਸੁਖਪਾਲ ਸੁਖਪਾਲ ਸਿੰਘ ਖਹਿਰਾ ਸਾਹਿਬ ਨੇ ਵੀ ਕਿਹਾ ਹੈ ਕਿ ਇਹ ਕਾਨੂੰਨ ਬਣਨਾ ਚਾਹੀਦਾ, ਪਰ ਸਾਡੇ ਸਰਕਾਰਾਂ ਦੇ ਕੋਈ ਫਰਕ ਨਹੀਂ ਹੈ ਜੀ। ਸਰਕਾਰ ਇਸ ਤੇ ਬਿੱਲ ਤੇ ਆਂਦੀ ਹੋ ਨਹੀਂ ਕਦੇ ਕਿ ਹਾਂ ਇਹ ਕਾਨੂੰਨ ਬਣਨਾ, ਕਿਉਂਕਿ ਉਹਨਾਂ ਦਾ ਵੋਟ ਬੈਂਕ ਹੈ ਜੀ ਇਹ, ਸਾਰੇ ਪਿਆ- ਬਿਹਾਰੀ।
ਤੇ ਜਿਵੇਂ ਭਾਈ ਇੱਥੇ ਅ, ਬ- ਮੋਹਾਲੀ ਦੀ ਗੱਲ ਕਰੀਏ, ਇੱਥੇ ਵੀ ਸਾਡੇ ਵਿਧਾਇਕ ਕੁਲਵੰਤ ਸਿੰਘ ਨੇ, ਅ, ਖਰੜ ਦੀ ਨਾਲ ਗੱਲ ਕਰੀਏ ਤਾਂ ਖਰ- ਖਰੜ ਵਿਧਾਇਕ ਅਨਮੋਲ ਗਗਨ ਮਾਨ ਨੇ, ਜਦੋਂ ਇਹ ਗਲ ਗੁਲ ਪੈਂਦੇ ਆ, ਧੱਕਾ ਕਰਦੇ, ਉਹਨਾਂ ਤੱਕ ਕਦੇ ਪਹੁੰਚ ਕੀਤੀ ਹੈ?
ਸਰ ਨਹੀਂ, ਅਸੀਂ ਕਿਸੇ ਤੱਕ ਪਹੁੰਚ ਨਹੀਂ ਕੀਤੀ ਕਈ ਵਾਰ ਵੈਸੇ ਨਹੀਂ, ਅਸੀਂ ਕਦੇ ਕਿਸੇ ਤੱਕ ਪਹੁੰਚ ਨਹੀਂ ਕੀਤੀ।
ਪ੍ਰਸ਼ਾਸਨ ਨਾਲ ਕਦੇ ਗੱਲਬਾਤ ਕੀਤੀ ਹੈ?
ਨਹੀਂ, ਪ੍ਰਸ਼ਾਸਨ ਨੂੰ ਅਸੀਂ ਅ, ਮਾੜੀ ਮਾੜੀ ਦਸ ਦਸ ਵੀਹ ਵੀਹ ਪਿੱਛੇ ਅਸੀਂ ਕਿਉਂ ਕਹੀਏ ਕਿਸੇ ਨੂੰ? ਅਸੀਂ ਆਪਣਾ ਹੀ ਟਾਈਮ ਬਚਾ ਲੈਂਦੇ ਹਾਂ ਜੀ ਕਿ ਯਾਰ ਇਹਨਾਂ ਨਾਲ ਕਿਉਂ ਮੱਥੇ ਲੱਗਣਾ, ਕਿਉਂਕਿ ਅਸੀਂ ਪਰਿਵਾਰਾਂ ਵਾਲੇ ਆ। ਜੇ ਅਸੀਂ ਕੇਸਾਂ ਦੇ ਚੱਕਰਾਂ 'ਵਾ ਪਾਉਂਗੇ, ਸਾਡਾ ਲੰਬਾ ਚੱਕਰ ਪੈ ਜਾਣਾ।
ਅਸੀਂ ਪਰਿਵਾਰਾਂ ਵਾਲੇ, ਸਾਨੂੰ ਪਿੱਛੇ ਪਰਿਵਾਰ ਦਿਖਦੇ ਆ ਸਾਡੇ।
ਡਰ ਲੱਗਦਾ ਕਿਤੇ ਨਾ ਕਿਤੇ ਡਰ ਹੈ?
ਡਰ ਜ਼ਰੂਰ ਲੱਗਦਾ ਜੀ। ਕਿਤੇ ਬਾਹਰ ਮੈਂ ਚਾਰ ਪੰਜ ਵਜੇ ਆਪਣੇ ਘਰ ਚਲੇ ਜਾਂਦਾ ਜੀ, ਮੈਂ ਉਸ ਤੋਂ ਬਾਅਦ ਕੰਮ ਨਹੀਂ ਕਰਦਾ। ਲੇਟ ਨਾਈਟ ਤਾਂ ਮੈਂ ਬਿਲਕੁਲ ਹੀ ਨਹੀਂ ਕੰਮ ਕਰਕੇ ਰੱਖਦਾ।
ਚਾਰ ਪੰਜ ਵਜੇ ਤੋਂ ਬਾਅਦ ਇੱਥੇ ਦੇ ਕੀ ਹਾਲਾਤ ਹੁੰਦੇ ਨੇ?
ਇੱਥੇ ਦੇ ਕੀ ਹਾਲਾਤ ਆ ਦੇਖ ਲਿਓ ਤੁਸੀਂ, ਦਾਰੂ ਪੀ ਕੇ ਬੈਠੇ ਹੁੰਦੇ ਸਾਰੇ, ਨਸ਼ਾ ਸਾਰਿਆਂ ਨੇ ਦਿਨੇ ਹੀ ਨਸ਼ਾ ਕੀਤਾ ਹੁੰਦਾ ਜੀ।
ਹੂੰ
ਆ ਤੁਹਾਨੂੰ ਉਰੇ ਦਿਖਾ ਦਾਂਗੇ, ਹੁਣ ਥੋੜੀ ਦੇਰ ਰੁਕ ਜਾਓ, ਤੁਹਾਨੂੰ ਪੰਜ ਸੱਤ ਮੁੰਡੇ ਦਿਖਾ ਦਾਂਗੇ ਨਸ਼ਾ ਕਰੇ ਹੋਏ ਫੁੱਲ।
ਹੂੰ ਹੂੰ ਉਹ ਆਟੋ ਚਲਾਉਂਦੇ ਨੇ?
ਆਟੋ ਚਲਾਉਂਦੇ ਆ ਜੀ ਨਸ਼ਾ ਕਰਕੇ ਫੁੱਲ। ਬਦਨਾਮ ਸਾਡੇ ਸਾਰੇ ਆਟੋ ਵਾਲੇ ਹੁੰਦੇ ਆ। ਕੀ ਆਟੋ
ਜਿੰਨੇ ਵੀ ਰਾਤ ਨੂੰ ਆਟੋ ਚੱਲਦੇ, ਸਾਰੇ ਪ੍ਰਵਾਸੀਆਂ ਦੇ ਆਟੋ ਚੱਲਦੇ ਰਾਤ ਨੂੰ। ਪੰਜਾਬੀ ਗਏ ਬੰਦੇ ਦਾ ਹੀ ਹੋਊਗਾ।
ਸਾਡੇ ਗਲ ਪੈਂਦੇ ਹੀ ਆ
ਸਾਰੇ ਪ- ਆਟੋ ਰਾਤ ਨੂੰ ਜਿੰਨੇ ਵੀ ਚੱਲਦੇ ਆ, ਪ੍ਰਵਾਸੀਆਂ ਦੇ ਚੱਲਦੇ ਆ। ਕਿਉਂ? ਇਹਨਾਂ ਨੇ ਦੌ ਲਾਉਣਾ ਹੁੰਦਾ, ਕਿਤੇ ਨਾ ਕਿਤੇ ਦੌ ਲੱਗ ਗਿਆ, ਸਰ ਗਿਆ ਦੋ ਚਾਰ ਦਿਨ ਦੇ
ਹੂੰ
ਤੇ ਨਾ ਤਾਂ ਇਹਨਾਂ ਦਾ ਕੋਈ ਪ੍ਰੂਫ ਹੈ, ਨਾ ਕੋਈ ਟਿਕਾਣਾ ਹੈ।
ਮਹੀਨੇ ਦੋ ਮਹੀਨੇ ਦੀ ਦਿਹਾੜੀ।
ਇਹਦਾ ਤਾਂ ਆਪਣਾ ਕ- ਉਹੀ ਜਿਹੜੀ ਸਵਾਰੀ ਬੈਠੀ ਉਸੇ ਨੂੰ ਲੁੱਟ ਕੇ ਤਾਂ ਪਾਰ ਜਾਣਾ, ਇੱਥੇ ਜਾ ਇੱਥੇ ਤੇ ਚੱਕਣਾ, ਉੱਥੇ ਛੱਡ ਦੇਣਾ, ਉਹਦੇ ਬਾਅਦ ਕੌਣ ਹੈ ਤਾਂ ਨਾ ਕਿਹਦਾ ਮਸਲਾ ਕੋਈ ਨਹੀਂ।
ਹੂੰ
ਇਹ ਤਾਂ ਇੰਨਾ ਬੁਰਾ ਹਾਲ ਹੈ ਜੀ, ਬੇ- ਤੁਸੀਂ ਛੱਡੇ ਦੋ ਗੱਲਾਂ ਜੀ।
ਹਾਂ, ਰਾਤ ਨੂੰ ਬਾਈ ਫਿਰ ਆਟੋ ਕਿਉਂ ਨਹੀਂ ਚਲਾਉਂਦੇ?
ਭਾਜੀ ਡਰ ਲੱਗਦਾ ਏ, ਇਹ ਲੁੱਟਾ ਖੋਆ ਵੀ ਕਰਦੇ ਆ, ਉਂਝ ਵੀ ਗਾਲੀ ਗਲੋਚ ਵੀ ਕਰਦੇ ਆ, ਬਹੁਤ ਫਰਕ ਹੈ ਜੀ। ਮੈਂ ਤਾਂ ਚਾਰ ਵਜੇ ਤੋਂ ਬਾਅਦ ਮੈਂ ਆਪਣੇ ਘਰ ਨਿਕਲ ਜਾਂਦਾ। ਮੇਰਾ
ਤਾਂ ਇੱਥੇ ਇੱਥੇ ਕਿੰਨੇ ਕੁ ਆਟੋ ਚੱਲਦੇ ਆ ਟੋਟਲ, ਉਹਦੇ ਵਿੱਚੋਂ ਕਿੰਨੇ ਕੁ ਪੰਜਾਬੀ ਨੇ?
ਦਸ ਪਰਸੈਂਟ ਪੰਜਾਬੀ।
ਸੌ ਦੇ ਵਿੱਚੋਂ?
ਸੌ ਵਿੱਚੋਂ ਦਸ ਪਰਸੈਂਟ ਪੰਜਾਬੀ, ਨੱਬੇ ਪਰਸੈਂਟ ਇਹ।
ਚੰਡੀਗੜ੍ਹ ਜਾਂਦੇ ਹੋਵੋਗੇ ਤਰਤਾਲੀ ਸੈਕਟਰ, ਉੱਥੇ ਕਿੰਨੇ ਕੁ ਨੇ?
ਉੱਥੇ ਤਾਂ ਭਾਈ ਸੌ ਪਰਸੈਂਟ ਹੋਊਗੇ ਵੀ, ਅ, ਪਰਦੇਸੀ ਸੌ ਪਰਸੈਂਟ ਹੈ ਉਹ। ਉੱਥੇ ਤਾਂ ਕੋਈ ਇੱਕ ਅੱਧਾ ਪਰਸੈਂਟ ਹੋਊਗਾ ਜੇ ਹੋਊਗਾ ਪੰਜਾਬੀ, ਨਹੀਂ ਤਾਂ ਸਾਰੇ।
ਤਾਂ ਇਹ ਪੰਜਾਬ ਦੀ ਸਥਿਤੀ ਹੈ ਕਿ ਜਿੱਦਾਂ ਬਾਈ ਹੁਣੀ ਕਹਿੰਦੇ ਆ ਕਿ ਇਸ ਮੋਹਾਲੀ ਦੇ ਵਿੱਚ ਰਾਤ ਨੂੰ ਜਿਹੜੇ ਨੇ ਉਹ ਪੰਜਾਬੀ ਆਟੋ ਨਹੀਂ ਚਲਾ ਸਕਦੇ ਕਿਉਂਕਿ ਇਹ ਗਲ ਪੈਂਦੇ ਨੇ। ਹਾਲਾਂਕਿ ਅਸੀਂ ਨਹੀਂ ਕਹਿੰਦੇ ਵੀ ਇਹਨਾਂ ਨੂੰ ਇੱਥੇ ਕੰਮ ਕਰਨ ਨਾ ਦਿੱਤਾ ਜਾਵੇ ਜਾਂ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ, ਅਸੀਂ ਇਹ ਚੀਜ਼ ਨਹੀਂ ਕਹਿੰਦੇ। ਕੰਮ ਕਰਨ ਦਾ ਹੱਕ ਸਾਰਿਆਂ ਨੂੰ ਆ, ਭਾਰਤ ਦੇਸ਼ ਹੈ, ਜਿੱਥੇ ਜਾ ਕੇ ਮਰਜ਼ੀ ਕੰਮ ਕਰੋ। ਪਰ ਮਹਿਕਮੇ ਨੂੰ, ਜਿਹੜਾ ਪੁਲਿਸ ਵਿਭਾਗ ਨੂੰ, ਪ੍ਰਸ਼ਾਸਨ ਨੂੰ ਜ਼ਰੂਰ ਅਪੀਲ ਹੈ ਕਿ ਜਿੱਥੇ ਵੀ ਇਹ ਰਹਿੰਦੇ ਨੇ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ, ਉਹਨਾਂ ਦਾ ਪਿਛਲਾ ਬਾਇਓ ਡਾਟਾ ਚੈੱਕ ਹੋਣਾ ਚਾਹੀਦਾ, ਜਿੱਦਾਂ ਸਾਡੇ ਨੌਜਵਾਨਾਂ ਦਾ ਹੁੰਦਾ, ਜਿੱਦਾਂ ਸਾਡੇ ਧੀਆਂ ਬੱਚਿਆਂ ਦਾ ਹੁੰਦਾ। ਕਿਉਂਕਿ ਜੇ ਮੋਹਾਲੀ ਵੀ ਆ ਕੇ ਕੰਮ ਕਰਨਾ ਹੁੰਦਾ, ਕਿਤੇ ਰੂਮ ਲੈਣਾ ਹੁੰਦਾ, ਤਾਂ ਉਹਨਾਂ ਦੀ ਵੀ ਪਹਿਲਾਂ ਵੈਰੀਫਿਕੇਸ਼ਨ ਹੁੰਦੀ ਹੈ ਕਿ ਇਹਨਾਂ ਦਾ ਕਿਤੇ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ, ਜਿੱਥੋਂ ਇਹ ਪਿੰਡੋਂ ਆਏ ਆ ਉਥੋਂ ਭੱਜ ਕੇ ਤੇ ਨਹੀਂ ਆਏ, ਉਥੋਂ ਕੋਈ ਕ੍ਰਿਮੀ ਕ੍ਰਾਈਮ ਕਰਕੇ ਤਾਂ ਨਹੀਂ ਆਏ। ਉਹਨਾਂ ਦਾ ਵੀ ਜਿਹੜਾ ਪੂਰਾ ਬਾਇਓ ਡਾਟਾ ਚੈੱਕ ਹੁੰਦਾ। ਤਾਂ ਫਿਰ ਦੂਸਰੇ ਸਟੇਟਾਂ ਤੋਂ ਆਉਂਦੇ ਆ, ਦੂਸਰੇ ਸੂਬਿਆਂ ਤੋਂ ਆਉਂਦੇ ਆ, ਤਾਂ ਸਰਕਾਰ ਨੂੰ ਇਹ ਚੀਜ਼ਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਜਿੱਥੋਂ ਵੀ ਆਉਂਦੇ ਆ ਇਹਨਾਂ ਦੀ ਪੂਰੀ ਜਿਹੜੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਕਿ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ। ਜਿਸ ਤਰ੍ਹਾਂ ਅੱਜ ਐਡਵੋਕੇਟ ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ ਸੀ ਤਾਂ ਉਹਨਾਂ ਨੇ ਵੀ ਕਿਹਾ ਸੀ ਕਿ ਇਹਨਾਂ ਦਾ ਜੇ ਕੋਈ ਕ੍ਰਿਮੀਨਲ ਹੁੰਦਾ ਤਾਂ ਉਹ ਬੈਕਗ੍ਰਾਉਂਡ ਵੀ ਉਹਦਾ ਕ੍ਰਿਮੀਨਲ ਹੋਊਗਾ, ਤਾਂ ਪ੍ਰੋਪਰ ਚੈੱਕ ਹੋਣਾ ਚਾਹੀਦਾ। ਤਾਂ ਇਸੇ ਕਰਕੇ ਕਹਿੰਦੇ ਆ ਕਿ ਵੈਰੀਫਿਕੇਸ਼ਨ ਜ਼ਰੂਰੀ ਆ, ਸਰਕਾਰ ਨੂੰ ਜ਼ਰੂਰ ਚਾਹੀਦਾ ਕਿ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਤੇ ਜਿਸ ਤਰ੍ਹਾਂ ਦੂਜੇ ਸਟੇਟਾਂ ਦੇ ਵਿੱਚ ਜਿਹੜਾ ਕਾਨੂੰਨ ਬਣੇ ਹੋਏ ਨੇ ਉਹਨਾਂ ਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ।